ਲੋਕਲ ਲੀਡਰਸ਼ਿਪ ਆ, ਨਾ ਤਾਂ ਸਿੱਧੂ ਦੀ ਕੋਈ ਫੋਟੋ ਲਾਈ ਆ, ਨਾ ਤੁਹਾਡੀ ਕੋਈ ਫੋਟੋ ਲਾਈ ਆ।
ਫੋਟੋਆਂ ਫੋਟੋਆਂ ਉਨ੍ਹਾਂ ਦੀਆਂ ਲੱਗਦੀਆਂ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ। ਸਾਡੀਆਂ ਫੋਟੋਆਂ ਤਾਂ ਲੋਕਾਂ ਦੇ ਦਿਲਾਂ 'ਚ ਆ, ਗਰੀਬਾਂ ਦੇ ਦਿਲਾਂ 'ਚ, ਕਿਉਂਕਿ ਜੇ ਪਾਰਟੀ ਮਜ਼ਬੂਤ ਹੈ ਤਾਂ ਰਾਜ ਕਿਤੇ ਨਹੀਂ ਗਿਆ। ਜੀ ਅਸੀਂ ਇਹ ਖੜਗੇ ਸਾਹਿਬ ਪ੍ਰਧਾਨ ਪ੍ਰਧਾਨ ਬਣਨ ਤੋਂ ਬਾਅਦ ਇੰਡੀਅਨ ਨੈਸ਼ਨਲ ਕਾਂਗਰਸ ਦੇ ਪਹਿਲੀ ਦਫਾ ਆ ਰਹੇ ਨੇ ਪੰਜਾਬ ਦੇ, ਖਾਸ ਤੌਰ ਤੇ ਸਾਡੇ ਏਰੀਏ 'ਚ, ਸਮਰਾਲੇ 'ਚ। ਮੈਂ ਉਹਨਾਂ ਦੀ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਸਵਾਗਤ, ਖੈਰ ਮਕਦਮ ਕਰਦਾ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ 'ਚ ਇਹਨਾਂ ਦੀ ਫੇਰੀ ਪੰਜਾਬ ਦੇ ਹਾਲਾਤਾਂ ਨੂੰ ਠੀਕ ਕਰਨਗੇ ਔਰ ਜੀ ਜਿਹੜਾ ਵੀ ਆਉਣ ਵਾਲਾ ਚੌਵੀ ਦਾ ਚੈਲੰਜ ਹੈ ਸਰ, ਉਹਦੇ ਲਈ ਆਪਣਾ ਕੋਈ ਸੰਦੇਸ਼ ਦੇ ਕੇ ਜਾਣਗੇ, ਤਾਂ ਕਿ ਜਿਹੜੀ ਹਿੰਦੁਸਤਾਨ ਦੇ ਵਿੱਚ ਔਰ ਖਾਸ ਤੌਰ ਤੇ ਪੰਜਾਬ 'ਚ ਰਾਜ ਕਰਦੀਆਂ ਪਾਰਟੀਆਂ, ਜਿਨ੍ਹਾਂ ਦਾ ਬਦਲਾਅ ਦੀ ਗੱਲ ਕਰਤੇ ਪਰ ਆਪ ਹੀ ਬਦਲ ਗਈ, ਇਸ ਲਈ ਉਹਨਾਂ ਨੂੰ ਇੱਕ ਚੰਗਾ ਪੰਜਾਬ ਦੇ ਵਿੱਚ ਆਉਣ ਵਾਲੇ ਚੌਵੀ ਦੇ ਉਸ ਚੈਲੰਜ ਨੂੰ ਅਸੀਂ ਕਬੂਲ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਨੂੰ ਖੜਗੇ ਸਾਹਿਬ ਔਰ ਜੋ ਇੰਚਾਰਜ ਜਿਹੜੇ ਥੋੜ੍ਹੇ ਮੋਟੇ ਕਹਿਰ ਆਪਣੇ, ਮੈਂ ਕਹਿ ਸਕਦਾ ਮਲ ਮੁਟਾਵ ਨੇ, ਜਿਹੜੇ ਕਾਂਗਰਸੀ ਕੁਰਬਾਨੀ ਵਾਲੇ ਕਾਂਗਰਸੀ ਇਗਨੋਰ ਕੀਤੇ ਹੋਏ ਨੇ, ਉਹਨਾਂ ਨੂੰ ਆਉਣ ਵਾਲੇ ਸਮੇਂ 'ਚ ਇਕੱਠਾ ਕਰਨਗੇ ਔਰ ਉਹਦੇ ਨਾਲ ਸਾਡਾ ਕਾਂਗਰਸ ਪਾਰਟੀ, ਕਿਉਂਕਿ ਜੇ ਪਾਰਟੀ ਮਜ਼ਬੂਤ ਹੈ ਤਾਂ ਰਾਜ ਕਿਤੇ ਨਹੀਂ ਗਿਆ। ਜੇ ਪਾਰਟੀ ਦੇ ਵਿੱਚ ਵਿਖਰੇਵਾਂ ਹੈ ਤਾਂ ਉਹ ਫੁੱਟ ਦਾ ਕਾਰਨ ਜਿਹੜਾ ਉਹਦਾ ਨੁਕਸਾਨ ਹੁੰਦਾ ਹੈ। ਸਾਨੂੰ ਉਮੀਦ ਹੈ, ਇਹ ਬਹੁਤ ਐਕਸਪੀਰੀਅੰਸ ਹੈ, ਨੌ ਵਾਰੀ ਇਹ ਐਮ ਐਲ ਏ ਰਹੇ ਕਰਨਾਟਕਾ ਤੋਂ ਔਰ ਸੈਂਟਰ 'ਚ ਮਿਨਿਸਟਰ ਵੀ ਰਹੇ, ਰਾਜ ਸਭਾ ਦੇ ਸਾਡੇ ਨਾਲ ਲੀਡਰ ਵੀ ਰਹੇ ਨੇ। ਇਸ ਲਈ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਫੇਰੀ ਨਾਲ ਕਾਂਗਰਸ ਦੀ ਕਾਂਗਰਸੀਆਂ ਦੇ ਵਿੱਚ ਇੱਕ ਨਵਾਂ ਜੋਸ਼ ਪੈਦਾ ਹੋਏਗਾ।
ਦੂਲੋ ਸਾਹਿਬ, ਜਿਹੜੀ ਇੱਥੋਂ ਲੋਕਲ ਲੀਡਰਸ਼ਿਪ ਆ, ਨਾ ਤਾਂ ਸਿੱਧੂ ਦੀ ਕੋਈ ਫੋਟੋ ਲਾਈ ਆ, ਨਾ ਤੁਹਾਡੀ ਕੋਈ ਫੋਟੋ ਲਾਈ ਆ। ਹਾਂ, ਪਾਰਟੀ ਹਾਈ ਕਮਾਂਡ ਨੂੰ ਗੁੰਮਰਾਹ ਕੀਤਾ ਜਾ ਰਿਹਾ ਜੀ।
ਦੇਖੋ, ਇਹ ਫੋਟੋਆਂ ਫੋਟੋਆਂ ਉਨ੍ਹਾਂ ਦੀਆਂ ਲੱਗਦੀਆਂ ਜਿਨ੍ਹਾਂ ਨੂੰ ਕੋਈ ਜਾਣਦਾ ਨਹੀਂ। ਸਾਡੀਆਂ ਫੋਟੋਆਂ ਤਾਂ ਲੋਕਾਂ ਦੇ ਦਿਲਾਂ 'ਚ ਆ, ਗਰੀਬਾਂ ਦੇ ਦਿਲਾਂ 'ਚ।
ਸਿੱਧੂ ਸਾਹਿਬ ਆ ਰਹੇ ਨੇ ਅੱਜ, ਤੁਹਾਡੇ ਨਾਲ ਗੱਲ ਹੋਈ ਜੀ ਕੋਈ? ਸਿੱਧੂ ਸਾਹਿਬ ਆ ਰਹੇ ਨੇ?
ਗੱਠਜੋੜ ਬਾਰੇ।
ਸਾਹਿਬ।